ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੋਟਾਂ ਦਾ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਅੱਜ ਕੱਲ੍ਹ ਦੁਨੀਆ ਸੰਸਾਰ ਹੈ, ਦੇਖਣੇ ਤਾਂ ਕੁਛ ਹੋਰ ਆ, ਕਰਨੇ ਕੁਛ ਹੋਰ ਆ। ਕਿਉਂਕਿ ਜੋ ਵੀ ਅੱਜ ਕੱਲ੍ਹ ਜੋ ਪੰਥਕ ਮਸਲੇ ਨੇ, ਇਹ ਸਾਡੇ ਜਿਹੜੇ ਜਥੇਬੰਦੀਆਂ ਦੂਜੇ ਨਾਲ ਜਾ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਜੀ ਵੀ ਖੜ੍ਹੇ ਨੇ ਖਡੂਰ ਹਲਕੇ 'ਚੋਂ, ਉਹਦੀ ਕੁਰਬਾਨੀ ਆ, ਉਹਨੂੰ ਜਿਤਾਉਣਾ ਜ਼ਰੂਰੀ ਆ। ਸਰਬਜੀਤ ਸਿੰਘ, ਬੇਅੰਤ ਸਿੰਘ ਦਾ ਚੌਂਕੀ ਆ ਜਿਹੜਾ ਪਰਿਵਾਰ ਖਾਲਸਾ ਦਾ ਮੁੰਡਾ, ਉਹ ਫਰੀਦਕੋਟ ਤੋਂ ਖੜ੍ਹੇ ਨੇ, ਉਹਨੂੰ ਵੀ ਜਿਤਾਉਣਾ ਜ਼ਰੂਰੀ ਹੈ। ਜਿਹੜੇ ਖਾਸ ਕੁਰਬਾਨੀ ਵਾਲੇ ਸਿੰਘ ਨੇ, ਉਹਨਾਂ ਦਾ ਹੱਕ ਬਣਦਾ, ਜਿਨ੍ਹਾਂ ਨੇ ਕੁਰਬਾਨੀ ਕੀਤੀ ਆ, ਜਿਹੜਾ ਕਰ ਰਹੇ ਨੇ, ਪੰਥਕ ਤੌਰ 'ਤੇ ਚੱਲ ਰਹੇ, ਉਹਦੇ ਨਾਲ ਖਾਲਸੇ ਨੂੰ ਪਛਾਣ ਕੇ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ।
ਬਿਲਕੁਲ।
ਕਿਉਂਕਿ ਆਪ ਨੇ ਤੱਕੜੀ ਵਾਲੇ ਵੀ ਦੇਖ ਲਏ, ਹੋਰ ਵੀ ਸਾਰੇ ਦੇਖੇ ਨੇ, ਝਾੜੂ ਜਿੰਨੇ ਵੀ ਦੇਖ ਹੀ ਰਹੇ ਹੋ, ਸਾਰਾ ਕੁਝ ਜੋ ਆਪਣੇ ਸਾਹਮਣੇ ਹੋ ਰਿਹਾ, ਜੋ ਸਾਡੇ ਮਾਰਾ ਮਾਰੀ, ਸਾਡੇ ਪੰਥ 'ਤੇ ਧੜਾ ਧੜੀ ਹੋ ਰਹੀ, ਗਲਤ ਕਰ ਰਹੇ ਨੇ ਇਹ, ਤੇ ਸਾਨੂੰ ਗਲਤ ਹੀ ਮਿਸ਼ਨ 'ਤੇ ਮਤਲਬ ਕੀ ਆ ਵੀ ਉਹਨਾਂ ਦਾ ਕਰ ਰਹੇ ਨੇ, ਵਿਰੋਧ ਕਰ ਰਹੇ ਨੇ ਇਹਨਾਂ ਦਾ ਪੰਥਕ ਤੌਰ 'ਤੇ, ਤੇ ਨਾਲ ਹੀ ਚੱਲਦੇ ਉਲਟਾ ਸਿੱਧਾ ਉਹਨਾਂ ਗੱਲਾਂ ਕਰਦੇ ਆ। ਕਿਉਂਕਿ ਜਿਹੜੇ ਡਬਰੂ ਜੇਲ੍ਹ 'ਚ ਬੈਠੇ ਆ ਜਾਂ ਕੌਮੀ ਇਨਸਾਫ ਮੋਰਚੇ 'ਚ ਬੈਠੇ ਨੇ ਭਾਈ ਹਵਾਰਾ ਜੀ ਵਰਗੇ, ਅਸੀਂ ਇਹਨੂੰ ਅੰਮ੍ਰਿਤਪਾਲ ਨੂੰ ਵੀ ਕਢਾਵਾਂਗੇ ਵੋਟਾਂ ਪਾ ਕੇ। ਆਉਣ ਵਾਲੇ ਸਮੇਂ ਦੇ ਵਿੱਚ ਹਵਾਰਾ ਸਾਹਿਬ ਨੂੰ ਵੀ, ਇਹਨਾਂ ਨੂੰ ਵੀ ਕਢਾਵਾਂਗੇ ਸਾਰਿਆਂ ਨੂੰ, ਜਿਨ੍ਹਾਂ ਨੇ 25 25, 30 30 ਸਾਲ, 28 28 ਸਾਲ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ, ਕੱਟੀ ਬੈਠੇ ਨੇ, ਬੁੱਢੇ ਬਜ਼ੁਰਗ ਹੋ ਗਏ ਨੇ ਬੈਠੇ ਵਿਚਾਰੇ।
ਬਿਲਕੁਲ ਜੀ।
ਕਿਉਂਕਿ ਉਹਨੂੰ ਛੱਡ ਦੇਣਾ ਚਾਹੀਦਾ, ਗੌਰਮੈਂਟ ਇੰਨੀ ਹੈ, ਇਹਨਾਂ ਨੂੰ ਪਤਾ ਨਹੀਂ, ਉਹ ਜਿਹੜਾ ਸਰਸਿਆਂ ਨੂੰ ਉਹਨੂੰ ਦੂਏ ਤੀਜੇ ਨੂੰ ਛੱਡਦੇ ਨੇ, ਕਿਤੇ 50 ਦਿਨ ਦਾ, ਕਿਤੇ ਮਤਲਬ 10 ਦਿਨ ਦਾ, ਕਿਤੇ 30 ਦਿਨ ਦਾ।
ਬਿਲਕੁਲ ਜੀ, ਬਿਲਕੁਲ।
ਉਹਨੂੰ ਦੇਈ ਜਾਂਦੇ ਆ, ਨਾਲੇ ਉਹ ਇੰਨਾ ਉਹਨਾਂ ਨੂੰ ਪਤਾ ਵੀ ਉਹਦੇ 'ਤੇ ਇੰਨਾ ਜ਼ੁਲਮ ਆ, ਕਿਉਂਕਿ ਉਹਨੂੰ ਫਾਂਸੀ ਦੀ ਸਜ਼ਾ ਉਹਨੂੰ ਹੋ ਚੁੱਕੀ ਆ, ਉਮਰ ਕੈਦ ਉਹਨੂੰ ਹੋ ਚੁੱਕੀ ਆ, 20 ਸਾਲ ਦੀ ਉਹਨੂੰ ਹੋ ਚੁੱਕੀ ਆ, ਤੇ ਗੌਰਮੈਂਟ ਹਾਲੇ ਸੁੱਤੀ ਪਈ ਆ। ਜਿਹੜੇ ਵਿਚਾਰੇ ਜੇਲ੍ਹਾਂ ਕੱਟੀ ਬੈਠੇ ਉਹਨਾਂ ਨੂੰ ਕੱਢ ਨਹੀਂ ਰਹੇ।
ਜਿਹੜੇ ਸਜ਼ਾ ਭੁਗਤ ਚੁੱਕੇ ਨੇ ਉਹਨਾਂ ਨੂੰ ਵੀ ਰਿਹਾ ਕਰਨ ਦੇ ਬਾਰੇ ਨਹੀਂ ਸੋਚ ਰਹੇ ਜੀ।
ਕਿਉਂ ਜਿਹੜੇ ਡਬਰੂ ਜੇਲ੍ਹ 'ਚ ਉਹਨਾਂ ਨੂੰ ਵੀ ਹੱਕ ਸਾਰਾ ਨਹੀਂ ਬਣਦਾ, ਜਿਹੜੇ ਜਿਹੜਾ ਕੱਟੀ ਬੈਠੇ, ਜਿਹੜਾ ਡਬਰੂ ਆ, ਡਬਰੂ ਵਾਲਾ ਕੀ ਮਾੜਾ ਕਰਦਾ? ਉਹ ਪ੍ਰਚਾਰ ਕਰਦਾ ਸੀ, ਭਾਈ ਅੰਮ੍ਰਿਤਪਾਲ ਸਿੰਘ ਪ੍ਰਚਾਰ ਕਰਦਾ ਸੀ ਵੀ ਇਹ ਲੈ ਕੇ ਲੱਗੇ ਸੀ, ਨਹੀਂ ਨਾ ਰੜਕਦਾ ਸੀ ਉਹ, ਇਹਨਾਂ ਨੂੰ ਨਹੀਂ ਚੰਗਾ ਲੱਗਿਆ ਇਹਨਾਂ ਨੂੰ। ਪੰਥਕ ਤੌਰ 'ਤੇ ਸ਼੍ਰੋਮਣੀ ਕਮੇਟੀ ਨੇ ਸਾਰਾ ਕੰਮ ਕਰਾਇਆ ਉਹਦੇ ਨਾਲ, ਇਹ ਅਕਾਲੀ ਦਲ ਦੇ ਸਾਰਾ ਕਾਰਜ ਆ ਇਹ। ਇਹੀ ਉਹਨਾਂ ਦੇ ਵਿਰੁੱਧ ਬੋਲ ਰਹੇ ਨੇ, ਕੋਈ ਮਜੀਠਾ ਬੋਲਦਾ ਰਿਹਾ, ਕੋਈ ਪ੍ਰਕਾਸ਼ ਸਿੰਘ ਬਾਦਲ ਦਾ ਮੁੰਡਾ ਬੋਲਦਾ, ਇਹ ਗਲਤ ਗੱਲਾਂ ਕਰੀ ਜਾਂਦੇ ਨੇ। ਇਹਨੂੰ ਇਹ ਨਹੀਂ ਪਤਾ ਵੀ ਮਤਲਬ ਜੇ ਕੁਰਬਾਨੀ ਵਾਲੇ ਸਿੰਘ, ਦੁਨੀਆ ਸੰਸਾਰ ਉਹਨਾਂ ਨਾਲ ਖੜਾ, ਵੀ ਤੁਸੀਂ ਕਿਹੜੇ ਪਾਸੇ ਤੁਰ ਪਏ ਹੋ। ਇਹਨਾਂ ਨੇ ਵਲਟੋਹਾ ਕਢਾਤਾ ਉੱਥੇ, ਉਹਦਾ ਹੱਕ ਨਹੀਂ ਸੀ ਵਲਟੋਹੇ ਕਢਾਉਣ ਦਾ, ਸਗੋਂ ਦੀ ਮਦਦ ਕਰਦਾ, ਅੰਮ੍ਰਿਤਪਾਲ ਦਾ ਮਦਦ ਕਰਦਾ ਹੱਕ ਸੀ, ਭਾਈ ਸਾਹਿਬ ਜੀ ਕਰਦਾ ਮਦਦ ਕਰਦਾ ਹੱਕ ਸੀ, ਵੀ ਕੁਰਬਾਨੀ ਦੇ ਪਰਿਵਾਰ। ਫਿਰ ਲੋਕਾਂ ਨੂੰ ਪਤਾ ਲੱਗਦਾ, ਸੰਗਤਾਂ ਨੂੰ ਪਤਾ ਲੱਗਦਾ ਵੀ ਹਾਂ ਭਾਈ ਇਹ ਮਤਲਬ ਜੀ ਫਿਰ ਵੀ ਪੰਥਕ ਤੌਰ 'ਤੇ ਹਮਦਰਦੀ ਨੇ ਇਹਨਾਂ ਦਾ ਸਹਿਯੋਗ ਦਿੱਤਾ।
ਕਿਉਂਕਿ ਅੱਜ ਉਹ ਕਹਿੰਦੇ ਨੇ ਵੀ ਇਹਨਾਂ ਨੂੰ ਕੌਣ ਜਾਣਦਾ, ਇਹਨਾਂ ਨੂੰ ਕਿੱਥੋਂ ਵੋਟ ਪੈਣੀ ਆ।
ਕੌਣ ਤਾਂ ਦੁਨੀਆ ਜਾਣਦੀ, ਦੇਖੋ ਗੱਲ ਪਤਾ ਉਹਨੂੰ ਸਾਰਾ ਸੰਸਾਰ ਜਾਣਦਾ, ਇਹਨਾਂ ਨੂੰ ਕੋਈ ਨਹੀਂ ਜਾਣਦਾ। ਇਹਨਾਂ ਨੂੰ ਕਿਉਂ ਮਤਲਬ ਝਾੜੂਆਂ ਨੇ ਤਾਂ ਖਤਮ ਹੋ ਜਾਂਦਾ।
ਬਿਲਕੁਲ ਜੀ।
ਭਗਵੰਤ ਮਾਨ ਕਿੰਨੀਆਂ ਵੋਟਾਂ ਨੇ ਜਿੱਤਿਆ ਸੀ, ਕਿੰਨੀਆਂ ਇਹਨੂੰ ਲੈ ਕੇ ਅਸੀਂ ਚਾਅ ਦੇ ਨਾਲ ਲੋਕ ਲਏ ਸੀ, ਉਨੀ ਚਾਅ ਦੇ ਕੇ ਇਹਨਾਂ ਨੂੰ ਪਿੱਛੇ ਛੱਡਦਾ ਰਹਿ ਗਈ ਆ, ਤੇ ਭਗਵੰਤ ਮਾਨ ਕੋਲ ਵੀ ਕੋਈ ਬਣਨਾ ਨਹੀਂ ਗਾ।
ਹਾਂ,
ਤੇ ਦੂਸਰੀ ਗੱਲ ਇਹ ਚੀਜ਼ ਆ ਵੀ ਹੁਣ ਰਵਨੀਤ ਬਿੱਟੂ ਆ, ਹੰਸਰਾਜ ਹੰਸ ਆ, ਇਹ ਕਹਿੰਦਾ ਮੈਂ ਪਹਿਲੀ ਤਰੀਕ 2 ਤਰੀਕ ਤੋਂ ਬਾਅਦ ਦੇਖੂੰਗਾ ਇਹਨਾਂ ਨੂੰ। ਪਹਿਲੀ ਤਰੀਕ ਤੋਂ ਵੋਟਾਂ ਪੈਣੀਆਂ ਪੰਜਾਬ ਦੇ ਵਿੱਚ। ਕੱਲ੍ਹ ਹਰਿਆਣੇ ਦੇ ਵਿੱਚ ਪੈ ਚੁੱਕੀ ਆ ਵੋਟ। ਹਰਿਆਣੇ ਦੇ ਵਿੱਚ ਵੱਧ ਸਾਡੇ ਤੋਂ ਕਾਂਗਰਸ ਬਣਦੀ ਹੈ। ਕਿਉਂ ਕਾਂਗਰਸ ਨੂੰ ਵੋਟ ਸਾਰੇ ਪਾ ਰਹੇ ਨੇ ਉੱਥੇ, ਕਾਂਗਰਸ ਵੀ ਆ ਰਹੀ ਹੈ ਉੱਥੇ, ਬੀਜੇਪੀ ਖਤਮ ਕਰ ਰਹੀ ਹੈ।
ਬਿਲਕੁਲ।
ਇਹਨਾਂ ਦੇ ਬੀਜੇਪੀ ਦੇ ਕਰਤੂਤਾਂ ਦੇ ਨਾਲ, ਖੱਟੜ ਨੇ ਜੋ ਇਹਨੇ ਕੰਮ ਕੀਤਾ, ਸਾਰਾ ਕੰਮ ਕੀਤਾ।
ਇੱਕ ਇਹਨੇ ਬਿਆਨ ਦਿੱਤਾ ਬਾਬਾ ਜੀ ਹੰਸਰਾਜ ਹੰਸ ਨੇ ਵੀ ਇੱਕ ਤਰੀਕ ਲੰਘ ਜਾਣ ਤੋਂ ਫਿਰ ਤੁਹਾਨੂੰ ਦੇਖੂੰਗਾ, ਇਹਦੇ ਬਾਰੇ ਕੀ ਕਹਿਣਾ ਆਪ ਜੀ ਦਾ?
ਹਾਲੇ ਕੀ ਕਹੀ ਜਾਂਦਾ, ਹਟਦਾ ਨਹੀਂ ਉਹ ਬਿੱਟੂ, ਕਿਹੜਾ ਹਟਦਾ ਨਹੀਂ, ਉਹ ਹਟਦਾ ਨਹੀਂ। ਕੀ ਦੇਖ ਲੈਣਗੇ ਇਹਨਾਂ ਦਾ? ਅੰਨਦਾਤਾ ਨੇ ਇਹਨਾਂ ਨੂੰ, ਕਿਸਾਨਾਂ ਨੂੰ ਕੀ ਤੇ ਇੱਕ ਦਰਿਆ ਹੈ, ਇੱਕ ਸਮੁੰਦਰ ਹੈ, ਇੱਕ ਸਮੁੰਦਰ ਨੂੰ ਕੀ ਦੇਖ ਲੈਣਗੇ ਕਿ ਇਹਨਾਂ ਦੇ ਪੱਲੇ ਹੈ ਵੀ ਕੀ ਦੇਖਣ ਦਾ ਪਹਿਲਾਂ ਇਹਨਾਂ ਕੋਲ।
ਇਹ ਕਹਿ ਨਹੀਂ ਲੱਗਦਾ ਵੀ ਇਹ ਪਵਾੜਾ ਪਾ ਰਹੇ ਨੇ ਪੰਜਾਬ 'ਚ ਨਵੀਂ ਰਾਜਨੀਤੀ ਲੈ ਕੇ?
ਇਹ ਤਾਂ ਪੁਆੜਾ ਤਾਂ ਇਹ ਆਪ ਖੁਦ ਪਾਉਂਦੇ ਬੀਜੇਪੀ ਦਾ। ਉਹ ਕਹਿੰਦਾ ਦੇਖ ਤੇਰੇ ਸਾਹਮਣੇ ਨਹੀਂ ਕਹੀ ਜਾਂਦਾ ਉਹ, ਮਤਲਬ ਕਹਿੰਦਾ ਉਹ ਮੇਰੇ ਕਹਿੰਦਾ ਯਾਰ ਨੂੰ ਮੰਦਾ ਨਾ ਬੋਲੀ, ਮੇਰੀ ਭਾਵੇਂ ਜਿੰਦ ਕੱਢ ਲੈ।
ਹੂੰ।
ਇਹ ਜਿਹੀਆਂ ਗੱਲਾਂ ਇਹਨੂੰ ਪੁੱਛਣਾ ਵੀ ਹੰਸਰਾਜ ਨੂੰ ਕਰਨੀ ਚਾਹੀਦੀ। ਤੂੰ ਆਪਦੇ ਪਰਿਵਾਰਾਂ ਤੇ ਜਾਂਦਾ ਵੋਟਾਂ ਲੈਣ, ਤੂੰ ਨੀਵਾਂ ਹੋ ਕੇ ਵੋਟ ਮੰਗ ਜਾ ਕੇ, ਤੂੰ ਹੰਕਾਰ ਨਾਲ ਵੋਟ ਮੰਗਦਾ, ਤੈਨੂੰ ਕਿਹੜੇ ਛਿੱਤਰ ਹੀ ਖਾਣੇ ਨੇ ਤੈਂ?
ਬਿਲਕੁਲ ਜੀ, ਬਿਲਕੁਲ।
ਇਹਦਾ ਡਾਂਗਾਂ ਤੁਹਾਡੇ ਉਹ ਪੈਣੀ ਜਿਹੜੀ ਨਾ ਪੈਣੀ ਹੁਣ ਆਰਮੀ ਬਿੱਟੂ ਦੇ ਪੈਣੀ। ਇਹ ਵੀ ਕਹਿੰਦਾ ਮੈਂ ਦੇਖੋ ਕੀ ਦੇਖ ਲੂ ਉਹਨਾਂ ਦਾ ਕਿਸਾਨਾਂ ਨਾਲੇ ਆਪ ਖੁਦ ਕਿਸਾਨਾਂ ਇਹ ਪੁੱਠਾ ਸਿੱਧਾ ਬੋਲਦਾ, ਚੰਗੀ ਗੱਲ ਥੋੜਾ ਸ਼ਬਦ ਇਹਨਾਂ ਦੇ। ਇਹ ਪਰ ਲੋਕੋ ਨਹੀਂ ਪਾਉਂਦਾ, ਜਿਹੜੀ ਵੋਟ ਪਾ ਗਿਆ ਜੇ ਪਾ ਗਿਆ ਨਾ ਪਾ ਗਿਆ, ਤੇ ਤੁਸੀਂ ਪੁੱਠਾ ਨਾ ਨਾ ਬੋਲੋ ਕਿਸੇ ਨੂੰ।
ਹਾਂ, ਇੱਕ ਲੋਕਾਂ ਨੂੰ ਉਕਸਾ ਰਹੇ ਨੇ ਇਹ।
ਉਕਸਾ ਰਹੇ ਨੇ ਕਿ ਮਤਲਬ ਲੋਕਾਂ ਨੂੰ ਸੁੱਤੇ ਪਏ ਨੂੰ ਜਗਾਤੇ, ਪਹਿਲੇ ਹੀ ਜਾ ਕੇ ਬਿਆਨ ਕੀ ਜਗਾ ਲੈਣਗੇ? ਇਹ ਤਾਂ ਇਹਨਾਂ ਦੇ ਹੁਣ ਮਤਲਬ ਦੁਨੀਆ ਜਾਗੀ ਵੀ ਹੈ, ਪਤਾ ਲੱਗ ਹੀ ਰਿਹਾ ਵੀ ਕੌਣ ਕੀ ਕਰਦਾ ਕੌਣ ਨਹੀਂ, ਸਾਰੇ ਸੰਸਾਰ ਨੂੰ ਪਤਾ ਇਹ ਗੱਲ ਦਾ। ਬਾਕੀ ਅਸੀਂ ਐਂਟਰ ਮਾਲਵਾ ਤਰਨਾ ਦਲ ਸ਼੍ਰੋਮਣੀ ਸੀ ਬਾਬਾ ਸੰਗਤ ਦਲ ਪੰਥ ਵੱਲੋਂ ਅਸੀਂ ਪੂਰਾ ਜ਼ੋਰ ਰੱਖਿਆ ਹੋਇਆ। ਰਾਜਾ ਰਾਜ ਸਿੰਘ ਮੇਰਾ ਵੱਡਾ ਲੜਕਾ ਭਜੰਗੀਆ ਜਥੇਦਾਰ ਛੋਟਾ, ਉਹ ਆਪਦਾ ਵਧੀਆ ਕੰਮ ਕਰ ਰਿਹਾ, ਸੰਗਤਾਂ ਨੂੰ ਉਸਾਰ ਜਾਂਦਾ ਆਉਂਦਾ, ਉੱਥੇ ਪ੍ਰਚਾਰ ਵੀ ਕਰਦਾ, ਉਹਨਾਂ ਦੇ ਹੱਕ 'ਚ ਵੀ ਖੜਦਾ, ਭਾਈ ਸਰਬਜੀਤ ਸਿੰਘ ਦੇ ਵੀ ਖੜਦਾ, ਅੰਮ੍ਰਿਤਪਾਲ ਦੇ ਵੀ ਸਿੰਘ ਦੇ ਵੀ, ਸਾਰੇ ਵੀ ਉੱਥੇ ਹੱਕ 'ਚ ਖੜਦੇ ਆ। ਹਰ ਇੱਕ ਦੇ ਸਿੰਘ ਜਿਹੜੇ ਕੁਰਬਾਨੀ ਵਾਲੇ ਪਰਿਵਾਰ ਆ, ਉਹਨਾਂ ਦੇ ਹੱਕ 'ਚ ਖੜਦੇ ਆ। ਆਹ ਦੋਸਤਾਂ ਦੇ ਨਹੀਂ ਅਸੀਂ ਖੜਦੇ, ਸਾਨੂੰ ਤਾਂ ਦੋਸਤ ਹੀ ਲੱਗਦੇ। ਜਿਹੜਾ ਕੋਈ ਪੰਥ ਦੇ ਵਿਰੋਧ ਕਰਦਾ ਸਾਡੇ ਤੋਂ ਚੰਗੇ ਨਹੀਂ ਲੱਗਦੇ ਇਹ। ਕੋਈ ਨਹੀਂ, ਸਮਾਂ ਤਾਂ ਅੱਜ ਨਹੀਂ ਤਾਂ ਕੱਲ੍ਹ ਨੂੰ ਤਾਂ ਪਰਮੇਸ਼ਰ ਕਰੂਗਾ ਹੀ, ਪਰ ਅਸੀਂ ਮਾੜਾ ਮੰਦਾ ਚੰਗਾ ਕਿਸੇ ਨੂੰ ਨਹੀਂ ਕਰ ਕਹਿੰਦੇ ਵੀ ਅਸੀਂ ਫਲਾਣੇ ਦੇਖ ਲਾਂਗੇ, ਫਲਾਣੇ ਕੀ ਦੇਖਣਾ, ਪਰਮੇਸ਼ਰ ਹੀ ਦੇਖੀ ਜਾਂਦਾ ਨਾ, ਤਾਂ ਰੱਬ ਹੀ ਸਿੱਖੀ ਜਾਂਦਾ ਨਾ। ਜਿਹੜਾ ਰੱਬ ਨੇ ਦੇਖਣਾ ਸੀ ਵੀ ਦੇਖਦਾ, ਕਿਸੇ ਨਾਲ ਇਹਨੂੰ ਪੁੱਛਣਾ ਹੋਵੇ ਤੂੰ ਕਿਹੜਾ ਰੱਬਾ ਇਹਨੂੰ ਦੇਖਦਾ, ਵੱਡਾ ਫਕੀਰ ਬਣਿਆ ਫਿਰਦਾ। ਆਹਦਾ ਫਕੀਰ ਆ ਤੂੰ, ਹੁਣ ਤੱਕ ਨਚਾਰ ਨੱਚਦਾ ਰਿਹਾ, ਹੁਣ ਤੱਕ ਪੁੱਠੇ ਸਿੱਧੇ ਕੰਮ ਗਾਣੇ ਗਾਉਂਦਾ ਰਿਹਾ, ਹੁਣ ਤੂੰ ਅੱਜ ਇਹ ਕਿਸਾਨਾਂ ਦੇ ਬਰਖਲਾਫ ਤੂੰ ਇਹ ਧਈਆਂ ਉਡਾਈ ਜਾ ਰਿਹਾ, ਤੂੰ ਮਤਲਬ ਬਰਖਲਾਫ ਹੋ ਰਿਹਾ, ਮੈਂ ਕੀ ਦੇਖ ਲੇਗਾ ਤੇ ਪੱਲੇ ਹੈ ਕੀ ਦੇਖਣ ਨੂੰ ਹੰਸਰਾਜ ਦੇ।
ਬਿਲਕੁਲ। ਤੇ ਸਿੱਖ ਕੌਮ ਨੂੰ ਬਾਬਾ ਜੀ ਇੱਥੋਂ ਤੁਹਾਡੇ ਵੱਲੋਂ ਕੀ ਸੰਦੇਸ਼ ਆ?
ਸਿੱਖ ਕੌਮ ਦੇ ਨਾਲ ਖੜੇ ਆ। ਦੇਖੋ ਅਸੀਂ ਜੋਰਾਂ ਸ਼ੋਰਾਂ ਦੇ ਨਾਲ ਪ੍ਰਚਾਰ ਇੰਟਰਨੈਸ਼ਨਲ ਮਾਲਵਾ ਤਰਨਾ ਦਲ ਵੱਲੋਂ ਅਸੀਂ ਅੰਮ੍ਰਿਤ ਛਕਾ ਰਹੇ ਆ। ਭਲਾ ਫਿਰੋਜ਼ਪੁਰ ਦੇ ਵਿੱਚ ਬੁੱਗੇ ਉੱਥੇ ਮਤਲਬ ਜਾ ਵੀ ਫਿਰੋਜ਼ਪੁਰ ਏਰੀਏ 'ਚ ਵੀ ਅੰਮ੍ਰਿਤ ਦੇ ਬਾਟੇ ਤਿਆਰ ਕਰਕੇ ਰਾਜਾ ਰਾਜ ਸਿੰਘ ਕਰਕੇ ਕਿ ਮੇਰੇ ਘਰ ਦੇ ਚੱਕਰਵਰਤੀ ਨੇ ਕਈ ਜਗ੍ਹਾ ਤੇ ਹੁਣ ਸਾਡਾ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਚੱਲ ਰਿਹਾ ਪਿੰਡਾਂ ਦੇ ਵਿੱਚ, ਇਕੱਲੇ ਇਕੱਲੇ ਪਰਿਵਾਰ ਨੂੰ ਹੱਥ ਜੋੜ ਕੇ। ਅਸੀਂ ਇਹ ਨਹੀਂ ਵੀ ਧੱਕਾ ਕਿਸੇ ਨਾਲ ਕਰਦੇ ਹਾਂ, ਜਿਹਦਾ ਮਨ ਮੰਨਦਾ ਭਾਈ ਅੰਮ੍ਰਿਤ ਛਕੋ, ਹੱਥ ਜੋੜ ਕੇ ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਲੱਗੋ, ਜਿਹਨੇ ਸਾਨੂੰ ਮਨ ਇੱਥੇ ਤੱਕ ਸਾਨੂੰ ਸਾਨੂੰ ਪਰਮੇਸ਼ਰ ਦੇ ਨਤੀਜਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਜਾ ਕੇ ਲਾਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਉੱਥੇ ਮਹਾਰਾਜ ਨੇ ਆਖਿਆ, ਜੱਟ ਬੂਟ ਕਹੇ ਜਗ ਮਾਹੀ, ਚੂੜੇ ਚਮਿਆਰ ਖੱਤਰੀ ਧੋਬੀ ਸੀਮੇ ਨਾਈ, ਇਨ ਗਰੀਬ ਕੋ ਦੇਈ ਪਾਤਸ਼ਾਹੀ। ਯਾਦ ਰੱਖੇ ਹਮਾਰੇ ਕਰੇ ਤਾਂ ਕੋ ਜਾਤ ਪਾਤ ਸਿੰਘ ਨਹੀਂ ਦੰਗਾ ਦੰਗਾ ਤੇ ਗੁਰ ਦਾ ਜਾਤ ਖਾਲਸੇ ਦੀ ਖਾਲਸਾ ਹੀ ਹੈ। ਖਾਲਸੇ ਦੀ ਕੋਈ ਕੌਮ ਨਹੀਂ ਹੈ, ਖਾਲਸੇ ਦੀ ਕੋਈ ਜਾਤ ਨਹੀਂ ਹੈ, ਖਾਲਸਾ ਦਾ ਇੱਕ ਪਰਮੇਸ਼ਰ ਦਾ ਰੂਪ ਹੈ।
ਪੀਓ ਪੌਲ ਖੰਡੇ ਤਾਰ ਜਨਮ ਸਿਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪ ਹੀ ਗੁਰੂ ਆਪ ਹੀ ਚੇਲਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਰਗਾ ਸਾਨੂੰ ਅਸੀਂ 100-100 ਸਾਲ ਜਨਮ ਲੈ ਲਈਏ, ਉਹਦੇ ਵੀ ਕਰਜ਼ਾ ਨਹੀਂ ਮੋੜ ਸਕਦੇ। ਗੁਰੂ ਪਿਆਰਿਓ, ਅਸੀਂ ਉਹਦੇ ਬਾਪ ਦੇ ਨਾਲ ਖੜੇ ਹਾਂ, ਜਿੰਨੇ ਜੋ ਖੜੇ ਹਾਂ, ਸੱਚ ਦੀ ਅਸੀਂ ਪ੍ਰਚਾਰ ਕਰਾਂਗੇ, ਸੱਚ ਦੇ ਨਾਲ ਖੜਾਂਗੇ। ਦੋਟਾਂ ਦੇ ਅਸੀਂ ਜਿਹੜੇ ਦੂਜੇ ਨੇ ਸੀ ਤਾਂ ਉਹਨਾਂ ਨਾਲ ਸਾਡਾ ਨਾ ਸਾਡੀ ਅੱਜ ਜਾਰੀ ਹੈ, ਨਾ ਕੱਲ੍ਹ, ਨਾ ਕੋਈ ਨਸ਼ੇੜੀਆਂ ਨੇ ਜਾਰੀ ਆ। ਹੁਣ ਅੱਜ ਕੱਲ੍ਹ ਇਹਨਾਂ ਨੂੰ ਬਾਦਲ ਨੇ ਥੋੜ੍ਹਾ ਕੰਮ ਕੀਤਾ ਵੀ ਇੱਥੇ ਸਾਰੇ ਦੁਨੀਆ ਨਸ਼ੇੜੀ ਬਣਾ ਦਿੱਤੀ, ਨੌਜਵਾਨ ਮੁੰਡੇ ਖਤਮ ਕਰਤੇ, 18 18 19 ਸਾਲ ਦੇ ਉਹਨਾਂ ਦੇ ਘਰ ਉੱਜੜ ਰਹੇ ਨੇ, ਪਰਿਵਾਰ ਉੱਜੜ ਰਹੇ, ਘਰ ਵਾਲੀਆਂ ਭੱਜ ਰਹੀਆਂ ਨੇ ਘਰਾਂ ਦੇ ਵਿੱਚੋਂ ਤਲਾਕ ਦੇ ਕੇ। ਇਹਨਾਂ ਨੇ ਤਾਂ ਦੁਸ਼ਟ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ ਨਾ। ਤਾਂ ਇਹ ਤੋੜ ਰਹੇ ਆ, ਦੋ ਜੋੜ ਥੋੜ੍ਹੋ ਰਹੇ, ਇਹ ਤਾਂ ਜੋੜਨਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖ ਤਾਂ ਉਹ ਆ ਜਿਹੜਾ ਸੱਚ ਦਾ ਪੁਜਾਰੀ, ਜਿਹੜਾ ਆਪਦਾ ਜੋੜੇ ਸੱਚੇ ਮਾਰਗ ਚੱਲਦੇ ਆ।
ਬਿਲਕੁਲ
ਉਸਤਤ ਕਰੇ ਜਹਾਨ। ਮਹਾਰਾਜ ਕਹਿੰਦਾ ਜਾਂ ਤੂੰ ਮੇਰਾ ਹੋ ਰਿਹਾ ਸਭ ਜੱਗ ਤੇਰਾ ਹੋਏ। ਅਸੀਂ ਉਹ ਪਰਮੇਸ਼ਰ ਦੀ ਲਾਤ ਦਾ ਕਹਿੰਦਾ ਜਾਂ ਤੂੰ ਮੇਰਾ ਹੋ ਜਾਏਗਾ ਸਾਰਾ ਸੰਸਾਰ ਹੀ ਪੁੱਤ ਤੇਰੇ ਨਾਲ ਖੜੇ ਆ। ਇਸ ਤਰ੍ਹਾਂ ਕਰਕੇ ਸਾਰੇ ਹੀ ਦਲਾਂ ਪੰਥ ਨੂੰ ਬੇਨਤੀ ਕਰਦੇ ਆ, ਸਾਰੇ ਨਿਹੰਗ ਸਿੰਘ ਜਥੇਬੰਦੀ, ਇੱਕ ਪੁਰਾਤਨ ਨਿਹੰਗ ਸਿੰਘਾਂ ਦਾ ਹੀ ਬਾਣਾ ਹੈ, ਬਾਕੀ ਹੋਰ ਕਿਸੇ ਦੇ ਪੱਲੇ ਪੁੱਲੇ ਤਾਂ ਐਵੇਂ ਜੋ ਮਰਜ਼ੀ ਅਸੀਂ ਕਹੀ ਜਾਣ। ਇੱਕ ਬਾਣਾ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਰਹਿ ਗਿਆ। ਕਿਉਂ ਲਾਡਲੀਆਂ ਫੌਜਾਂ ਨੂੰ ਤਾਂ ਆਖਿਆ ਸੀ ਵੀ ਸਾਰਿਆਂ ਨੂੰ ਪਿਆਰਾ ਪੁੱਤ ਖਾਲਸਾ ਹੀ ਮੇਰਾ ਹੈ, ਚਾਹੇ ਅਨਪੜ੍ਹ ਹੈ, ਚਾਹੇ ਪੜ੍ਹਿਆ ਲਿਖਿਆ, ਚਾਹੇ ਕੁਛ ਵੀ ਹੈ, ਪਰ ਲਈ ਤਾਂ ਫਿਰਦਾ ਸਿੱਖੀ ਵੀ ਲਈ ਫਿਰਦਾ, ਬਾਣਾ ਵੀ ਲਈ ਫਿਰਦਾ, ਉਹਦਾ ਸਰੂਪ ਤਾਂ ਲਈ ਫਿਰਦਾ ਕਿ ਨਹੀਂ?
ਬਿਲਕੁਲ ਜੀ।
ਪਰਮੇਸ਼ਰ ਦੀ ਖੇਡ ਦਾ ਲਈ ਫਿਰਦਾ ਨਾ, ਪਰਮੇਸ਼ਰ ਦੇ ਹਾਜ਼ਰ ਨਾਜ਼ਰ ਤਾਂ ਹੈ ਨਾ, ਉਹਦੇ ਮਦਦ ਚੰਗਾ ਹੋਵੇ ਮੰਨਦਾ ਤਾਂ ਹੈ ਉਹਦੇ, ਚਾਹੇ ਕੁਛ ਵੀ ਕਹੀ ਜਾਈਏ। ਇਹ ਜਿਹੜੇ ਦੋ ਲੋਕ ਕਰਦੇ ਤੁਹਾਨੂੰ ਪਤਾ ਹੀ ਆ। ਦੇਖੋ ਜੀ, 13 ਮਹੀਨੇ ਉੱਥੇ ਰਹੇ ਆ, ਸਿੰਘੂ ਬਾਰਡਰ ਤੇ ਰਹੇ ਆ 13 ਮਹੀਨੇ। ਸਾਡਾ ਘੋੜਾ ਵੀ ਪਹਿਲਾਂ ਸ਼ਹੀਦ ਹੋਇਆ ਸੀ ਮੋਰ, ਮਤਲਬ ਉੱਥੇ ਜਾ ਕੇ ਸਾਰੇ ਮੋਰਚੇ ਫਤਿਹ ਕਰਕੇ ਲਏ ਆ। ਤੇ ਬਰਗਾੜੀ ਵੀ ਰਹੇ, 6 ਮਹੀਨੇ ਬਰਗਾੜੀ ਚ ਰਹੇ ਆ, ਬਹਿਬਲਪੁਰ ਚ ਵੀ ਰਹੇ, ਜਿੱਥੇ ਸਿੰਘ ਇਹਨਾਂ ਨੇ ਮਾਰੇ ਨੇ ਆ ਕਈ ਵੀ ਘਰ ਦੂਜੇ ਨੇ ਕੀ ਸੈਣੀ ਨੇ ਮਰਵਾਏ ਸੀਗੇ। ਅਸੀਂ ਉੱਥੇ ਵੀ ਦੋ ਸਿੰਘ ਅਸੀਂ ਉੱਥੇ ਵੀ ਰਹੇ ਆ। 328 ਰੁਪਏ ਰੌਲਾ ਪਿਆ, ਉੱਥੇ ਵੀ ਡਾਂਗਾ ਖਾਧੀ ਅੰਮ੍ਰਿਤਸਰ ਦੇ ਵਿੱਚ। ਆਹ ਹੁਣ 1.5 ਸਾਲ ਤੋਂ ਉੱਪਰ ਹੋ ਗਿਆ ਸਾਨੂੰ ਕੌਮੀ ਇਨਸਾਫ ਮੋਰਚੇ ਦਾ ਚੰਡੀਗੜ੍ਹ ਬੈਠੇ ਰਾਜਾ ਰਾਜ ਸਿੰਘ ਮੇਰਾ ਮੁੰਡਾ ਬੱਚਾ, ਸਾਰੇ ਪਰਿਵਾਰ ਅਸੀਂ ਉੱਥੇ ਲੱਗੇ ਹੋਏ ਆ। ਸਾਰੀ ਫੌਜ ਜਿਹੜੀ ਸੱਚ ਦੇ ਪੁਜਾਰੀ ਉੱਥੇ ਨਾਲ ਖੜੇ ਨੇ। ਬਾਕੀ ਤੁਸੀਂ ਦੇਖ ਹੀ ਲਿਆ, ਕੋਈ ਨਹੀਂ ਖੜਦਾ ਘਰਾਂ ਜਾ ਕੇ, ਜੇ ਪਰਿਵਾਰ ਹੀ ਬਣਦੇ ਕਿਸੇ ਪੰਥ ਦੇ ਬਣ ਜਾਣਗੇ ਲੋਕ, ਇਹ ਨਹੀਂ ਬਣ ਸਕਦੇ, ਇਹਨਾਂ ਦੇ ਪੱਲੇ ਕੁਛ ਨਹੀਂ ਬਣਦਾ।
ਬਿਲਕੁਲ
ਉਦੋਂ ਜਦੋਂ ਪਰਮੇਸ਼ਰ ਦਾ ਸੱਚ ਦਾ ਬਾਣਾ ਹੋ ਜੂ ਨਾ, ਇਹਨਾਂ ਦੇ ਵਿੱਚ ਬਿਲਕੁਲ ਬੇਈਮਾਨਾ ਨਹੀਂ ਹੋਊਗਾ, ਉਦੋਂ ਕਹਿਣ ਵੀ ਧੰਨ ਗੁਰੂ ਦਸਵੇਂ ਪਾਤਸ਼ਾਹ ਸਿੰਘ ਹੈਗਾ, ਇਹਦਾ ਲੋਕਾਂ ਨੇ ਬੇਈਮਾਨਾ ਲਈ ਫਿਰਦਾ ਸੀ। ਵੀ ਸਿੰਘ ਤਾਂ ਉਹਨੂੰ ਮੰਨਾਂਗੇ ਜਿਹੜਾ ਸੱਚ ਤੇ ਸੱਚ ਤੇ ਪਹਿਰਾ ਦੇਵੇ। ਚੜ੍ਹਦੀਆਂ ਕਲਾਂ।
ਜੈਕਾਰਾ ਜਗਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਇਸ ਤਰ੍ਹਾਂ ਕਰਕੇ ਅਸੀਂ ਪਰਮੇਸ਼ਰ ਦੇ ਵੱਧ ਤੋਂ ਵੱਧ ਕਰਾਂਗੇ ਭਾਈ ਸਾਹਿਬ। ਅਸੀਂ ਸਾਰੇ ਸਿੰਘਾਂ ਨੂੰ ਬੇਨਤੀ, ਸਾਰੇ ਜਥੇਬੰਦੀਆਂ ਨੂੰ ਕਹਾਂਗੇ, ਸਾਰੇ ਦਲਾਂ ਪੰਥ ਨੂੰ ਪੈਰੀ ਹੱਥ ਲਾ ਕੇ ਵੀ ਸਾਰਿਆਂ ਨੂੰ ਫਤਿਹ ਨਾਲ ਕਹਿੰਦੇ ਆ ਭਾਈ ਜਥੇਬੰਦੀਆਂ ਜਾਇਦਾ ਰਹੋ, ਚੜ੍ਹਦੀ ਕਲਾ, ਆਪਦੇ ਪੰਥ ਨੂੰ ਸੁਧਾਰੋ, ਆਪਦੇ ਪਰਿਵਾਰ ਨੂੰ ਸੁਧਾਰੋ, ਆਪਦੇ ਪਰਿਵਾਰ ਨੂੰ ਲੈ ਕੇ ਚੱਲੀਏ। ਪਿੰਡਾਂ ਦੇ ਨਾਲ ਆਪਾਂ ਖੜੇ ਹਾਂ। ਘਰ ਘਰ ਜਾ ਕੇ ਜਿਵੇਂ ਵੋਟਾਂ ਮੰਗਦੇ ਆ ਲੋਕ, ਇਹ ਅਸੀਂ ਘਰ ਘਰ ਜਾ ਕੇ ਸਿੱਖੀ ਮੰਗਣੀ ਆ ਇਹਨਾਂ ਤੋਂ ਲੋਕਾਂ ਤੋਂ ਹੱਥ ਬੰਨ੍ਹ ਕੇ।
ਬਿਲਕੁਲ ਬਿਲਕੁਲ।
ਅਸੀਂ ਸਾਡਾ ਇੱਕ ਇੱਕ ਪਰਿਵਾਰ ਦੇ ਵਿੱਚ 10 ਪਰਿਵਾਰ ਦੇ ਵਿੱਚੋਂ ਅੰਮ੍ਰਿਤਧਾਰੀ ਕਰ ਸਾਰਾ ਪਿੰਡ ਸਾਡੇ ਨਾਲ ਤੁਰ ਪੈਣਾ। ਇਸ ਤਰ੍ਹਾਂ ਕਰਕੇ ਬੇਨਤੀ ਕਰਦੇ ਆ, ਇਹ ਨਾ ਵੀ ਆਪਾਂ ਰੋਟੀ ਖਾ ਪੂਰੇ ਥਾਲ ਪਾ ਰੋਟੀਆਂ ਖਾ ਕੇ ਪ੍ਰਸਾਦਾ ਛਕ ਕੇ ਢਕਾਰ ਮਾਰ ਕੇ ਪਈਏ, ਨਹੀਂ ਵੀ ਗੱਲਬਾਤ ਨਹੀਂ ਹੈਗੀ। ਉਹ ਤਾਂ ਚਲੋ ਅਸੀਂ ਛਕਣਾ ਹੀ ਛਕਣਾ ਪ੍ਰਸਾਦਾ, ਪਰ ਅੰਨ ਦਾ ਵੀ ਉਹਦਾ ਵੀ ਵਿਸ਼ਵਾਸ ਕਰਨਾ, ਵਿਸ਼ਵਾਸ ਘਾਤ ਨਹੀਂ ਕਰਨਾ। ਹੁਣ ਅਸੀਂ ਵਿਸ਼ਵਾਸ ਘਾਤੀ ਦੇ ਖੜੇ ਹਾਂ ਸਾਰੇ, ਜਿੰਨੀਆਂ ਜਥੇਬੰਦੀਆਂ ਨੇ ਸਾਰੇ ਵਿਸ਼ਵਾਸ ਘਾਤ ਗੁਰੂ ਦਾ ਮੰਨਦਾ ਹੀ ਕੋਈ ਨਹੀਂ। ਕੋਈ ਕਮੇਟੀ ਦਾ ਪ੍ਰਧਾਨ ਬਣਿਆ ਫਿਰਦਾ, ਕੋਈ ਜਥੇਬੰਦੀ ਪ੍ਰਧਾਨ ਕੌਣ ਕੌਣ ਪ੍ਰਧਾਨ ਜਿਹਨੂੰ ਜਿਹੜਾ ਹੈਗਾ ਖਸਮ ਨੂੰ ਤਾਂ ਪਤਾ ਨਾ ਕਹਿੰਦੀ ਕੋਈ ਨਹੀਂ। ਆ ਮਹਾਰਾਜ ਕਿਹਾ ਵੀ ਗੁਰੂ ਮਹਾਰਾਜ ਅੰਦਰ ਬੈਠੇ ਨੇ, ਹਾਜ਼ਰ ਨਾਜ਼ਰ ਹਾਜ਼ਰ ਹਜ਼ੂਰ ਸਭ ਕਲਾ ਭਰਪੂਰ ਦਰਸ਼ਨ ਕਰਕੇ ਦੁੱਖਾਂ ਦੂਰ ਕਾਲਜ ਕਾਲਜ ਬੋਧ ਕਾਲਜ ਅਵਤਾਰ ਚਾਰ ਯੁੱਗਾਂ ਦੇ ਮਾਲਕ ਹਾਜ਼ਰ ਨਾਜ਼ਰ ਬੈਠੇ ਨੇ ਧੰਨ ਗੁਰੂ ਸਾਹਿਬ ਮਹਾਰਾਜ ਜੀ।
ਉਹਨਾਂ ਦੀ ਖੇਡ ਚੱਲ ਰਹੀ ਹੈ ਸਾਰੀ। ਇਹ ਜਿਹੜਾ ਚੌਥਾ ਯੁੱਗ ਚੱਲ ਰਿਹਾ ਸਾਡੇ ਪਰਮੇਸ਼ਰ, ਸਾਡਾ ਚੌਥਾ ਯੁੱਗ ਆ। ਮਹਾਰਾਜ ਕਹਿੰਦਾ ਨਾ ਪਰਣੂ ਨਾ ਫੌਰਨ ਨਾ ਪਰਣੇ, ਤੇ ਪਰਮੇਸ਼ਰ ਦੀ ਖੇਡ ਆਪ ਨਹੀਂ ਲਾਣਾ। ਤੇ ਸਿੰਘ ਇਹਨਾਂ ਦੋਸਤਾਂ ਦੇ ਆਪ ਹੀ ਮਰੀ ਜਾਣਗੇ ਜਿਹੜੇ ਆਪਣੇ ਪੰਥ ਦਾ ਦੁਖੀ ਆ, ਖੜਨਾ ਹੀ ਕੋਈ ਨਹੀਂ, ਤੁਹਾਡੇ ਸਾਹਮਣੇ ਹੀ ਆ, ਇਹ ਮਾਰਨ ਦੀ ਲੋੜ ਨਹੀਂ ਕਿਸੇ ਨੂੰ ਇਹ। ਰੱਬ ਦੇ ਪਰਮੇਸ਼ਰ ਦੇ ਪਹਿਲੇ ਹੀ ਮਾਰੇ ਹੋਏ ਨੇ ਲੋਕ।
ਠੀਕ ਹੈ ਜੀ, ਠੀਕ।
ਜਿਹੜਾ ਪੰਥ ਉਹੀ ਚੱਲੂ ਜਿਹੜਾ ਪਰਮੇਸ਼ਰ ਚੜ੍ਹਦੀਆਂ ਕਲਾਂ ਦੇ ਰਹੂ, ਸੱਚ ਦਾ ਪੰਜਾਬ। ਦੇਖੋ ਇੱਥੇ ਨਾ ਕੋਈ ਲੈ ਕੇ ਕੌਰੂ ਬਾਦਸ਼ਾਹ ਵਰਗੇ ਚਲੇ ਗਏ, ਨਾ ਕੋਈ ਇੱਥੇ ਮਾਇਆ ਲੈ ਕੇ ਨੇ, ਨਾ ਕੋਈ ਜ਼ਮੀਨ ਲੈ ਕੇ ਨੇ, ਨਾ ਕੋਈ ਘਰ, ਨਾ ਪਰਿਵਾਰ, ਕੁਛ ਨਹੀਂ ਲੈ ਕੇ ਗਏ, ਇੱਥੇ ਸਭ ਕੁਛ ਛੱਡ ਗਏ ਆ। ਅਸੀਂ ਇਹ ਗੱਲ ਕਰਦੇ ਆ ਵੀ ਜੇ ਸਾਡੀ ਜੜ ਲਾਸਵੰਦ ਹੈ ਤੇ ਪਰਿਵਾਰ ਨੂੰ ਅਸੀਂ ਕਿਉਂ ਨਾ ਜੋੜੀ, ਘਰ ਘਰ ਜਾ ਕੇ ਅਸੀਂ ਅੰਮ੍ਰਿਤ ਛਕਾਈਏ, ਘਰ ਘਰ ਬੇਗਾਂ ਵਜਾਈਏ। ਅਸੀਂ ਤਾਂ ਉਹਦੇ ਪੁਜਾਰੀ ਧੰਨ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਦੇ, ਸਰੋੜੀ ਸੀ ਬਾਬਾ ਸੰਤ ਦਲ ਪੰਥ ਦੇ, ਜਿਨ੍ਹਾਂ ਨੇ ਮਹਾਰਾਜ ਕਲਯੁਗ ਦੌਰ ਦੀ ਬੜੀ ਕਲ ਕੂੜ ਤੇ ਪੁੱਤੂ ਨੇ ਤਾਂ ਮੇਰੇ ਵਾਸਤੇ ਭਾਈ ਸੰਗਤ ਸਾਹਿਬ, ਦੁਨੀਆ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੈਨੂੰ ਮਤਲਬ ਜਬੀ ਤੈਨੂੰ ਪੱਟੀ ਤੇ ਬਿਠਾ ਕੇ ਮਹਾਰਾਜ ਮਹਾਰਾਜ ਲਾ ਕੇ ਉੱਥੇ ਭਾਈ ਸੰਗਤ ਸਿੰਘ ਨੂੰ ਉੱਥੇ ਬੁਲਾ ਕੇ, ਐਸੀ ਗੱਲ ਨਹੀਂ ਹੈ। ਸਾਡੇ ਇਤਿਹਾਸ ਦੇ ਬੜੇ ਵਾਂਝੇ ਲੋਕ ਨੇ। ਅਸੀਂ ਦਾਦੇ ਦਾ ਗਾਂਹ ਪੜਦਾਦੇ ਦਾ ਨਾਮ ਤਾਂ ਅਸੀਂ ਜਾਣਦੇ, ਛੇਵੀਂ ਸੱਤਵੀਂ ਪੀੜ੍ਹੀ ਤਾਂ ਜਾਣਦੇ, ਇੰਨੀ ਪੀੜ੍ਹੀ ਕਿਹੜਾ ਜਾਣਦੇ, ਸਾਨੂੰ ਉਹਨਾਂ ਸ਼ਕਲਾਂ ਅਕਲਾਂ ਦਾ ਨਹੀਂ ਪਤਾ। ਸਾਨੂੰ ਤਾਂ ਆਪਦੇ ਸਰੀਰ ਪਤਾ, ਜਿਹੜੇ ਅੱਜ ਸਾਡੇ ਸਾਹਮਣੇ ਮੂਰਤੀਆਂ ਬੈਠੀਆਂ। ਉਹ ਕਹਿੰਦਾ ਸ਼ੀਸ਼ਾ ਝੂਠ ਨਹੀਂ ਬੋਲਦਾ ਹੁੰਦਾ, ਟੁੱਟ ਜਾਂਦਾ ਹੁੰਦਾ। ਐਡਾ ਸੱਚ ਦਾ ਪੁਜਾਰੀ ਹੁੰਦਾ ਵੀ ਇਹ ਵੀ ਸੱਚ ਦੇ ਪੁਜਾਰੀ ਬਣ ਕੇ ਰਹਿਣਾ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖੀ ਦੇ ਨਾਲ ਅੰਮ੍ਰਿਤ ਜਿੰਨਾ ਕਿ ਨਿਤਨੇਮ ਹੁੰਦਾ, ਓਨਾ ਕੁ ਹੱਕ ਬਣਦਾ ਖਾਲਸੇ ਨੂੰ ਕਰਦਾ। ਜੇ ਕੋਈ ਨਹੀਂ ਅਨਪੜ੍ਹ ਹੈ, ਉਹਨੂੰ ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਸਤਿਨਾਮ ਵਾਹਿਗੁਰੂ, ਪਰਮੇਸ਼ਰ ਚੜ੍ਹਦੀ ਕਲਾ ਅੰਗ ਸੰਗ ਲੈ ਲਓ। ਇਸ ਤਰ੍ਹਾਂ ਕਰਕੇ ਉਹ ਕਹਿੰਦਾ ਵੀ, ਕਹਿੰਦਾ ਖਾਲਸਾ ਜੀ ਪਿੰਡ ਕਿਹੜਾ? ਮੈਂ ਡਾਂਗ ਦੇਖਿਆ, ਡਾਂਗ ਤੇ ਡੇਰਾ ਖਾਲਸੇ ਦਾ, ਉਹ ਪਿੰਡ ਮੇਰਾ ਤੇ ਡਾਂਗ ਤੇ ਡੇਰਾ ਅਗਲਾ ਪਿੰਡ ਮੇਰਾ, ਸਾਰਾ ਸੰਸਾਰ ਹੀ ਮੇਰਾ, ਜਿਹਨੂੰ ਮੂੰਹ ਕਰਾਂਗਾ ਉਹਦਾ ਪਰਿਵਾਰ ਵਸ ਰਿਹਾ ਯਾਰ, ਸਾਰਾ ਸੰਸਾਰ ਹੀ ਸਾਡਾ ਵਸਦਾ। ਅਸੀਂ ਗੱਲ ਤਾਂ ਵੱਡੀ ਗੱਲ ਕਰਦੇ ਹਾਂ ਵੀ ਪਰਿਵਾਰ ਆਪਦਾ ਹੀ ਹੈ। ਪਹਿਲਾਂ ਆਪਦਾ ਮਨ ਬਣਾ ਕੇ ਦੇਖੋ ਵੀ ਆਪਦਾ ਬੇਈਮਾਨ ਹੈ ਤੇ ਬੇਈਮਾਨਾ ਕੱਢ ਕੇ ਦੇ ਉਹਨੇ ਆਪਦਾ ਸ਼ੁੱਧਤਾ ਕਰਕੇ ਰੱਖੋ ਸਰੀਰ ਨੂੰ। ਉਹ ਇਹ ਭਾਂਡੇ ਦੇ ਵਿੱਚ ਜਿੰਨਾ ਆਪਾਂ ਵਸਤੂ ਪਾਵਾਂਗੇ ਓਨਾ ਹੀ ਮਾਰ। ਇਹ ਪਤਾ ਕੀ ਯਾਰ ਆ, ਇਹ ਵੀ ਕਿਰਾਏ ਤੇ ਚੜ੍ਹਿਆ ਸਾਡਾ ਜਿਹੜਾ ਸਰੀਰ ਹੈ, ਇਹ ਵੀ ਪਰਮੇਸ਼ਰ ਦਾ ਭਾਂਡਾ ਹੈ। ਤਾਂ ਸਾਡਾ ਹੱਕ ਬਣਦਾ ਜੀ ਅਮਾਨਤ ਨੂੰ ਪਰਮੇਸ਼ਰ ਦੀ ਨੂੰ ਸਹੀ ਤਰ੍ਹਾਂ ਸਾਬਤ ਸੂਰਤ ਰੱਬ ਦੀ, ਜੋ ਭੰਨੇ ਬੇਈਮਾਨ, ਅਸੀਂ ਉਹ ਬੇਈਮਾਨ ਨਹੀਂ ਬਣਨਾ ਜਿਹੜਾ ਪਰਮੇਸ਼ਰ ਸਾਬਤ ਸੂਰਤ ਦੀ ਕੋਈ ਮਤਲਬ ਜਾਂ ਵੀ ਕੋਈ ਕਿਆ ਕਰੇ, ਧੱਜੀਆਂ ਉਡਾਵੇ ਜਾਂ ਉਹ ਨਾਲ ਗਲਤ ਇਸ ਤਰ੍ਹਾਂ ਕਰਕੇ ਛੇੜਛਾੜ ਉਹਨੇ ਕਰੇ। ਖਾਲਸਾ ਤਾਂ ਪਰਮੇਸ਼ਰ ਦਾ ਰੂਪ ਹੈ, ਖਾਲਸਾ ਖੁਦ ਖੁਦਾਏ ਹੈ, ਖਾਲਸਾ ਖੁਦ ਮਾਲਕ ਹੈ, ਖਾਲਸਾ ਖੁਦ ਪਰਮਾਤਮਾ ਹੈ। ਇਹ ਪਰਮਾਤਮਾ ਦੀ ਫੌਜ ਹੈ ਖਾਲਸਾ, ਕਿਉਂਕਿ ਮਹਾਰਾਜ ਨੇ ਸਿੱਧਾ ਪਰਮੇਸ਼ਰ ਨੇ ਜਦ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਨ, ਭਾਈ ਸਾਹਿਬ ਸਿੰਘ ਨੂੰ ਅੰਮ੍ਰਿਤ ਛਕਾ ਕੇ, ਉਹਨਾਂ ਦੇ ਉਹ ਛਕਾ ਕੇ ਪੰਜ ਪਿਆਰੇ ਤਿਆਰ ਕੀਤੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਤੋਂ ਆਪ ਦੀ ਅੰਮ੍ਰਿਤ ਦੀ ਦਾਤ ਮੰਗੀ ਆ। ਇਹ ਉਹ ਖਾਲਸਾ ਹੈ, ਖਾਲਸਾ ਰੂਪ ਹੈ, ਪਰਮੇਸ਼ਰ ਦਾ ਰੂਪ ਹੈ। ਕੋਈ ਦੂਸਰੀ ਗੱਲ, ਕੋਈ ਬਣਾਵਟੀ ਗੱਲ ਨਹੀਂ ਹੈ ਵੀ ਸਾਡੀ ਅਸੀਂ ਬਣਾ ਰਹੇ ਹਾਂ ਵੀ ਕਿਸੇ ਦੀ ਗੱਲ ਆਪਾਂ ਗੱਲ ਨਹੀਂ, ਨਹੀਂ। ਇਹ ਅਕਾਲ ਪੁਰਖ ਦੀ ਖੇਡ ਹੈ, ਅਕਾਲ ਪੁਰਖ ਦੀ ਫੌਜ ਹੈ, ਅਕਾਲ ਪੁਰਖ ਦਾ ਬਾਣਾ। ਇਹਨੂੰ ਆਪਾਂ ਬਹੁਤ ਢੰਗ ਤਰੀਕੇ ਨਾਲ ਲੈ ਕੇ ਜਾਣਾ, ਢੰਗ ਤਰੀਕੇ ਨਾਲ ਸਾਂਭਣਾ। ਇਹਦੇ ਨਾਲ ਅਸੀਂ ਛੇੜਛਾੜ ਨਹੀਂ ਕਰਨੀ। ਇਹ ਜਿੰਨਾ ਵੀ ਸ਼ੁੱਧਤਾ ਰੱਖਾਂਗੇ, ਓਨੀ ਪਰਮੇਸ਼ਰ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ। ਪਿਆਰੇ ਸਾਹਿਬਜ਼ਾਦੇ, ਪੰਜੇ ਪਿਆਰੇ, ਪੰਜੇ ਤਖ਼ਤ ਸ਼੍ਰੋਮਣੀ ਸ਼ਹੀਦ ਬਾਬਾ ਸੰਤ ਝੂਲਦੇ ਸਨ, ਸਾਰੀ ਸਾਧ ਸੰਗਤ ਬਾਬੇ ਚੜ੍ਹਦੀ ਕਲਾ ਜਾਵੇ।
ਸ੍ਰੀ ਅਕਾਲ। ਗੱਜ ਮਾਰ ਕੇ ਜੈਕਾਰਾ ਜਗਾਏ ਫਤਿਹ ਪਾਵੇ ਸੋਮਣੀ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਬੋਲੇ ਸੋ ਨਿਹਾਲ।